19 ਸੈਕਿੰਡ 25 ਪੁਆਇੰਟ ਆ ਬਾਈ ਜੀ ਸਮਾਂ। ਡਾਕਟਰ ਸਾਹਿਬ, 19:25। ਇਹ ਬਾਈ ਜੀ ਚੈਂਪੀਅਨ ਜੁੱਟ ਭੱਜ ਗਿਆ। ਇਹ ਗੋਰਾ ਚੰਡੂਵਾਲ ਤੇ ਨਾਲ ਹੀ ਬਾਈ ਜੀ ਇਹ ਭੋਲਾ ਸਿੰਘ ਕੁੰਭੜਵਾਲ ਤੇ ਨਾਲ ਹੀ ਪਰਲੇ ਪਾਸੇ ਜਿਹੜਾ ਬੱਗਾ ਵੱਛਾ ਵਾ। ਆ ਗਈ ਬਾਈ। ਬਾਈ ਜੀ, ਬਾਈ ਜੀ, ਬਾਈ ਜੀ, ਕੈਮਰੇ ਵਾਲਿਓ, ਓ ਬਾਈ ਜੀ, ਥੋੜ੍ਹਾ ਪਿੱਛੇ ਨੂੰ ਹੋ ਜਾਓ। ਅੱਪ, 19 ਸੈਕਿੰਡ 75 ਪੁਆਇੰਟ, 19:75। ਇਹ ਬਾਈ ਜੀ ਜਿਹੜਾ ਸਾਵਾ ਭੱਜਿਆ, ਆਹ ਮੁੰਡਾ ਜਿਹੜਾ ਭੱਜਿਆ ਆਉਂਦਾ, ਇਹਦਾ ਵਾ ਇਹ ਸਰਦਾਰ ਸ਼ੇਰ ਸਿੰਘ ਢੱਟ ਦਾ। ਤੇ ਨਾਲ ਬਾਈ ਜੀ ਜਿਹੜਾ ਬੱਗਾ ਭੱਜਿਆ, ਇਹ ਗੋਗੀ ਗੁੱਜਰਵਾਲ, ਕਰਮਜੀਤ ਕੰਮਾ ਬਲਾਲਾ, ਬੱਬੂ ਵਿਦੇਸ਼ਾ, ਇਹ ਬਾਈ ਕੰਮੇ ਹੋਣਾਂ ਦਾ ਬਲਾਲਿਆ। ਆ ਗਈ ਬਾਈ। ਅੱਪ, 19 ਸੈਕਿੰਡ 63 ਪੁਆਇੰਟ ਆ ਬਾਈ ਜੀ, 19:63। ਇਹ ਬਾਈ ਜੀ ਡਾਕਟਰ ਗੁੜੇ, ਇਹ ਬੱਬੀ ਸੌਲੀ, ਮੇਵਾ ਸਿੰਘ ਸਰਾਭਾ, ਮਨਜੀਤ ਸਿੰਘ ਡੋਗਰ ਜਗਤਪੁਰ, ਰਾਜੂ ਸਰਹਾਲਾ, ਮੇਜਰ ਸਿੰਘ ਜੀ ਬਿਹਾਲਾ, ਇਹ ਬਾਈ ਬੱਬੀ ਸੋਨੀ ਸਰਾਭੇ ਹੋਣਾਂ ਦਾ ਪਰਲੇ ਪਾਸੇ ਭੱਜ ਗਿਆ। ਤੇ ਉਰਲੇ ਪਾਸੇ ਬਾਈ ਜੀ ਹੌਲਦਾਰ ਭੱਜਿਆ ਵਾ, ਇਹ ਬਾਬਾ ਤਾਜਪੁਰ, ਜਿੱਥੇ ਪਿੱਛੇ ਜਿਹੇ ਇੱਕ ਕਬੂਤਰਬਾਜ਼ੀ ਦੇ ਬਾਈ ਨਿੱਕਾ ਚੌਂਕੀ ਮਾਨ ਵਾਲਾ, ਕਬੂਤਰਬਾਜ਼ੀ ਚ ਸਿੱਧਵਾਂ ਵਾਲਾ। ਆ ਗਈ ਬਈ ਬਾਈ ਗੁਲਜ਼ਾਰ ਹੋਣੀਂ, ਇਸ ਨਗਰ ਦੇ ਵੀ ਸਾਰੇ ਕਬੂਤਰਬਾਜ਼ਾਂ ਦਾ ਬਹੁਤ ਧੰਨਵਾਦ ਆ। ਅੱਪ, 19 ਸੈਕਿੰਡ 59 ਪੁਆਇੰਟ ਆ ਬਾਈ ਜੀ ਸਮਾਂ, 19:59। ਇਹ ਪੰਜਾਬ ਦੀ ਚੈਂਪੀਅਨ ਗੋੜੀ ਭੱਜੀ ਆ। ਇਹ ਜਿਹੜਾ ਪਰਲੇ ਪਾਸੇ ਭੱਜੇ ਆ, ਇਹ ਚੰਨੀ ਬੋਪਾ ਰਾਏ, ਪਿੰਦਰੀ ਢੱਟ, ਗੋਰਾ ਢੱਟ। ਇਹ ਢੱਟਾਂ ਵਾਲੇ ਬਾਈ ਪਿੰਦਰੀ ਹੋਣਾਂ ਦਾ, ਗੋਰੇ ਹੋਣਾਂ ਦਾ, ਚੰਨੀ ਹੋਣਾਂ ਦਾ, ਕਰਨ ਹੋਣਾਂ ਦਾ। ਤੇ ਨਾਲ ਹੀ ਜਿੱਥੇ ਉਰਲੇ ਪਾਸੇ ਜਿਹੜਾ ਨਵ ਸਰਪੰਚ ਗੁੜੇ, ਸੋ ਇਹ ਕੋਚ ਜੰਗ ਸਿੰਘ ਬਲਾਲਾ, ਇਹ ਬਾਈ ਜੀ ਯਾਦੀ ਵਜ਼ੀਰਾਬਾਦ, ਕਮਲ ਹਮਾਂਜੂਪੁਰ ਕੈਨੇਡਾ, ਸੀਪਾ ਮੀਮਸਾ।
ਆ ਗਈ ਬਾਈ। ਅਪ 19 ਸੈਕਿੰਡ 32 ਪੁਆਇੰਟ ਆ ਬਾਈ ਜੀ ਸਮਾਂ, 19:32। ਇਹ ਬਾਈ ਜੀ ਜੱਗੀ ਆਸੀ ਕਲਾਂ ਦਾ ਬਘੀਰਾ ਭੱਜ ਗਿਆ, ਬਘੀਰਾ। ਅਰਮਾਨਜੋਤ ਬੱਟਾ ਫੱਲੇਵਾਲ, ਬਿੰਦਰ ਬੀਰਮੀ ਜਿਹੜਾ ਪਰਲੇ ਪਾਸੇ ਭੱਜਿਆ, ਤੇ ਨਾਲ ਹੀ ਬਾਈ ਜੀ ਟਰੈਕਟਰਾਂ ਦਾ ਜੇਤੂ ਇਹ ਬਾਈ ਪਿਰਥੀ ਹੋਣੀ ਮਲੌਦ ਰੋੜੀਆਂ ਵਾਲੇ, ਬਾਈ ਪਾਲ ਹੋਣੀ ਸੋਮਲ ਖੇੜੀ ਵਾਲੇ, ਬੱਬੀ ਹੋਣੀ ਤੇ ਰਾਜ ਧੌਲ ਮਾਜਰਾ ਜਿਹੜਾ ਔਰਲੇ ਪਾਸੇ ਭੱਜ ਗਿਆ ਤੇ ਪਰਲੇ ਪਾਸੇ 26 ਤੇ 2 ਫੱਗਣ ਦੀ ਆ ਗਈ ਬਾਈ। ਅਪ 19 ਸੈਕਿੰਡ 25 ਪੁਆਇੰਟ ਆ ਬਾਈ ਜੀ ਸਮਾਂ। ਡਾਕਟਰ ਸਾਹਿਬ, 19:25। ਇਹ ਬਾਈ ਜੀ ਚੈਂਪੀਅਨ ਜੁੱਟ ਭੱਜ ਗਿਆ ਇਹ ਗੋਰਾ ਚੰਡੂਵਾਲ, ਤੇ ਨਾਲ ਹੀ ਬਾਈ ਜੀ ਇਹ ਭੋਲਾ ਸਿੰਘ ਕੁੰਭੜਵਾਲ, ਤੇ ਨਾਲ ਹੀ ਪਰਲੇ ਪਾਸੇ ਜਿਹੜਾ ਬੱਗਾ ਬੱਛਾ ਵਾ, ਇਹ ਬਾਈ ਜੀ ਖੁਸ਼ੀਆ ਮੰਗਲੀ, ਪੰਮਾ ਰਾਮਗੜ੍ਹ, ਯਾਦਵਿੰਦਰ ਸਰਪੰਚ ਬੁੱਢੇਵਾਲ, ਓਂਕਾਰ ਸਿੰਘ ਜੀ ਗੋਲੀਆਂ।